ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਵੱਲੋਂ ਮਾਨਸਾ ਵਿਖੇ ਦਫ਼ਤਰ ਦਾ ਕੀਤਾ ਗਿਆ ਉਦਘਾਟਨ, ਵੱਡੀ ਗਿਣਤੀ ਦੇ ਵਿੱਚ ਵਰਕਰ ਅਤੇ ਲੀਡਰ ਰਹੇ ਸ਼ਾਮਲ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਤਸਵੀਰਾਂ ਸਾਂਝੀਆਂ ਕਰ ਰਿਹਾ, ਬੀਕੇਯੂ ਡਕੌਂਦਾ ਨੇ ਜਿਹੜਾ ਮਾਨਸਾ ਦੇ ਵਿੱਚ ਆਪਣਾ ਜ਼ਿਲ੍ਹਾ ਦਫ਼ਤਰ ਖੋਲ੍ਹ ਰੱਖਿਆ ਹੈ। ਅੱਜ ਜਿਹੜਾ ਇਸ ਦਾ ਉਦਘਾਟਨ ਕੀਤਾ ਗਿਆ, ਇਸ ਮੌਕੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਸਮੇਤ ਟੀਮ ਦੇ ਪਹੁੰਚੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਅਤੇ ਜ਼ਿਲ੍ਹੇ ਦੀ ਸਮੁੱਚੀ ਟੀਮ, ਬਲਾਕਾਂ ਦੀਆਂ ਜਿਹੜੀਆਂ ਟੀਮਾਂ ਇਸ ਮੌਕੇ ਸ਼ਾਮਲ ਰਹੀਆਂ ਅਤੇ ਹੋਰ ਵੀ ਭਰਾਤਰੀ ਜਥੇਬੰਦੀਆਂ ਨੂੰ ਜਿਨ੍ਹਾਂ ਨੂੰ ਸੱਦਾ ਦਿੱਤਾ ਗਿਆ, ਉਹ ਉਹਨਾਂ ਦੇ ਲੀਡਰ ਅਤੇ ਵਰਕਰ ਵਿਸ਼ੇਸ਼ ਤੌਰ ਤੇ ਪਹੁੰਚੇ। ਅੱਜ ਮੀਡੀਆ ਦੇ ਰੂਬਰੂ ਹੁੰਦੇ ਸਰਦਾਰ ਬੂਟਾ ਸਿੰਘ ਬੁਰਜਗਿੱਲ ਅਤੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਨੇ ਦੱਸਿਆ ਕਿ ਇਸ ਦਫ਼ਤਰ ਦੇ ਵਿੱਚ ਹਰ ਮਸਲੇ ਦਾ ਜਿਹੜਾ ਹੱਲ ਕੀਤਾ ਜਾਵੇਗਾ।
ਇਹ ਬਾਬਾ ਬੁੱਢਾ ਸਿੰਘ ਭਵਨ ਵੀ ਨੇੜੇ ਹੀ ਹੈ।
ਉਹਨਾਂ ਨੇ ਦੱਸਿਆ ਕਿਸੇ ਨੂੰ ਵੀ ਕੋਈ ਜ਼ਰੂਰਤ ਹੈ, ਕੰਮ ਕਾਰਜ, ਤਾਂ ਇਸ ਦਫ਼ਤਰ ਦੇ ਵਿੱਚ ਜਿਹੜਾ ਪੱਕੇ ਤੌਰ ਤੇ ਵਿਅਕਤੀ ਨੂੰ ਬਿਠਾਇਆ ਜਾਵੇਗਾ, ਉਹ ਲੋਕਾਂ ਦੀਆਂ ਦੁੱਖ ਤਕਲੀਫਾਂ ਜਿਹੜੀਆਂ ਸੁਣਿਆ ਕਰੇਗਾ, ਰਜਿਸਟਰ ਦੇ ਵਿੱਚ ਜਿਹੜੀਆਂ ਨੋਟ ਕਰਿਆ ਕਰੇਗਾ।
ਉਹ ਇੱਧਰ ਆ ਜੀ ਮਗਰ। ਹਾਂ, ਮਗਰਲੇ ਪਾਸੇ ਆ ਜਾਓ ਇੱਧਰ।
ਉਹ ਤੋਂ ਬਾਅਦ ਜ਼ਿਲ੍ਹਾ ਕਮੇਟੀ ਦੇ ਧਿਆਨ 'ਚ ਲਿਆਂਦੀਆਂ ਜਾਇਆ ਕਰਨਗੀਆਂ, ਲੋਕਾਂ ਦੀਆਂ ਸਮੱਸਿਆ ਦਾ ਜਿਹੜਾ ਹੱਲ ਕੀਤਾ ਜਾਇਆ ਕਰੇਗਾ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ,
ਇਸ ਸੰਬੰਧੀ ਬੂਟਾ ਸਿੰਘ ਬੁਰਜਗਿੱਲ ਤੇ ਮਹਿੰਦਰ ਸਿੰਘ ਭੈਣੀ ਬਾਗਾ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਲੋਕ ਏਕਤਾ ਜਿੰਦਾਬਾਦ।
ਪਹਿਲੀ ਗੱਲ ਤਾਂ ਅਸੀਂ ਵਧਾਈ ਦਿੰਦੇ ਹਾਂ ਅਸੀਂ ਜ਼ਿਲ੍ਹਾ ਮਾਨਸਾ ਦੇ ਸਾਰੇ ਵਰਕਰਾਂ ਨੂੰ, ਜਿਨ੍ਹਾਂ ਨੇ ਇਸ ਗੱਲ ਦੀ ਹਿੰਮਤ ਕੀਤੀ, ਅਮ ਜਿਹੜਾ ਦਫ਼ਤਰ ਹੈ ਜ਼ਿਲ੍ਹੇ ਦਾ ਬਣਾਇਆ, ਅੱਜ ਉਹਦਾ ਉਦਘਾਟਨ ਕੀਤਾ, ਮੁਬਾਰਕਾਂ। ਦੂਜੀ ਗੱਲ ਅਸੀਂ ਇਹ ਕਹਾਂਗੇ ਕਿ ਅਨਸਰ ਦੀ ਲੋੜ ਹੈ ਦਫ਼ਤਰਾਂ ਦੀ ਸਾਨੂੰ। ਜਿੱਡਾ ਵੱਡਾ ਜਥੇਬੰਦੀਆਂ ਦਾ ਵਧਾਰਾ ਪਸਾਰਾ ਹੋ ਚੁੱਕਿਆ, ਮੇਰਾ ਖਿਆਲ ਇੱਕ ਦੋ ਜਥੇਬੰਦੀਆਂ ਹੋਣਗੀਆਂ ਜਿਨ੍ਹਾਂ ਕੋਲੇ ਦਫ਼ਤਰ ਹੋਣ। ਇੱਥੋਂ ਤੱਕ ਕਿ ਜਿਹੜੇ ਪੰਜਾਬ ਦੇ ਹੈੱਡ ਆਫਿਸ ਵੀ ਹੈ ਨਹੀਂ, ਉਹ ਅਸੀਂ ਜਾਂ ਤਾਂ ਆਪਣੇ ਘਰਾਂ ਦੇ ਵਿੱਚ ਬਣਾਏ ਹੋਏ ਨੇ ਜਾਂ ਕਿਤੇ ਬਸ ਐਂ ਮਿਲ ਗਿਆ ਕਿਸੇ ਦਾ ਕੰਮ। ਇਹਦੀ ਲੋਕਾਂ ਨੂੰ ਵੱਡੀ ਸਹੂਲਤ ਇਹ ਹੋਊਗੀ ਕਿ ਜਿਹਨੂੰ ਵੀ ਕੰਮ ਪੈਂਦਾ ਹੈ ਕਚਹਿਰੀ 'ਚ, ਵਕੀਲ ਆਮ ਹੀ ਕਹਿ ਦਿੰਦੇ ਆ ਕਿ ਯੂਨੀਅਨ ਵਾਲਿਆਂ ਕੋਲੇ ਜਾਓ। ਯੂਨੀਅਨ ਵਾਲੇ ਕਿਹਦੇ ਕੋਲੇ ਜਾਵੇ ਕੋਈ ਵਿਚਾਰਾ? ਹੁਣ ਉਹਨੂੰ ਸੌਖਾ ਹੋ ਜਾਊਗਾ, ਇਸ ਦਫ਼ਤਰ ਦਾ ਐਡਰੈਸ ਦੇ ਦੇਣਗੇ, ਫਲਾਨੀ ਜਗ੍ਹਾ ਚਲੀ ਜਾਓ, ਜਿੱਥੇ ਦਫ਼ਤਰ ਸੈਕਟਰੀ ਹਾਜ਼ਰ ਹੋਇਆ ਕਰੂਗਾ। ਕੰਮ ਬੜਾ ਸੌਖਾ ਹੋ ਜਾਊਗਾ, ਸੌਖੇ ਢੰਗ ਨਾਲ ਮਤਲਬ ਲੋਕਾਂ ਦੇ ਕੰਮ ਜਿਹੜੇ ਇੱਥੇ ਬੈਠ ਕੇ ਹੱਲ ਹੋ ਜਾਣਗੇ। ਤੇ ਨਾਲ ਦੀ ਨਾਲ ਜਦੋਂ ਕੋਈ ਆਉਣਾ ਪੈਂਦਾ, ਸਾਨੂੰ ਵੀ ਆਉਣਾ ਪੈਂਦਾ ਬਾਹਰੋਂ ਅੰਦਰੋਂ, ਕਿਤੇ ਮੋਰਚਾ ਵੀ ਲੱਗ ਜਾਂਦਾ, ਉਦੋਂ ਫਿਰ ਰਹਿਣ ਕਰਨ ਦੀ ਮੁਸ਼ਕਲ ਆਉਂਦੀ ਹੁੰਦੀ ਹੈ, ਬੈਠਣਾ, ਕਿਤੇ ਕੋਈ ਮੀਟਿੰਗ ਕਰਨੀ, ਨਹਾਉਣਾ ਧੋਣਾ, ਉਹਦੀ ਵੀ ਸਹੂਲਤ ਸਾਨੂੰ ਇਹ ਵੱਡੀ ਹੋ ਲੱਗੀ। ਅਹ ਪਹਿਲਾਂ ਜੇ ਇਤਿਹਾਸ ਤੇ ਨਜ਼ਰਾਂ ਮਾਰ ਕੇ ਜਿਹੜੇ ਸਾਡੇ ਗੁਰੂ ਘਰ ਹੈ, ਉਹਨਾਂ ਨੂੰ ਵੀ ਕਿਲਿਆਂ ਦਾ ਰੂਪ ਦੇਣ ਦੀ ਗੱਲ ਕੀਤੀ ਸੀ ਗੁਰੂਆਂ ਨੇ। ਤੇ ਇਤਿਹਾਸ ਦੇ ਵਿੱਚ ਜ਼ਰੂਰੀ ਹੈ ਕਿ ਮਤਲਬ ਕੋਈ ਅਜਿਹੀ ਜਗ੍ਹਾ ਹੋਵੇ ਤੁਹਾਡੀ ਆਪਦੀ, ਜਿੱਥੇ ਬੈਠ ਕੇ ਤੁਸੀਂ ਮੀਟਿੰਗਾਂ ਕਰ ਸਕੋ, ਕੋਈ ਪ੍ਰੋਗਰਾਮ ਹੋਵੇ।
ਬਹੁਤ ਵਧੀਆ ਹੋਇਆ, ਚੰਗਾ ਹੋਇਆ। ਬਾਕੀਆਂ ਨੂੰ ਵੀ ਸੱਦਾ ਦਿੰਦੇ ਆ, ਦੂਜੇ ਵਰਕਰਾਂ ਨੂੰ, ਕਿ ਕੋਸ਼ਿਸ਼ ਕਰੋ ਆਪਾਂ ਹਰ ਜ਼ਿਲ੍ਹੇ ਦੇ ਵਿੱਚ ਮਤਲਬ ਦਫ਼ਤਰ ਕੋਈ ਛੋਟਾ ਚਾਹੇ ਵੱਡਾ ਹੈ, ਉਹ ਬਣ ਜੇ। ਵੈਸੇ ਹੈਗੇ ਆ ਪਹਿਲਾਂ, ਇਹ ਨਹੀਂ, ਪਹਿਲਾਂ ਮੋਹਾਲੀ ਦੇ ਵਿੱਚ ਹੈਗਾ ਸਾਡਾ ਦਫ਼ਤਰ ਤੇ ਆਪਣੇ ਪਿੰਡ ਬੁਰਜਗਿੱਲ ਬਣਿਆ ਹੋਇਆ ਦਫ਼ਤਰ ਹੈ ਦਫ਼ਤਰ, ਉਹਨੂੰ ਵਰਤਦੇ ਮਤਲਬ ਸੂਬੇ ਦੇ ਲਈ ਹੈ। ਲੁਧਿਆਣੇ ਦੇ ਵਿੱਚ ਵੀ ਹੈਗਾ। ਪਰ ਚੰਗੀ ਗੱਲ ਹੈ ਕਿ ਹਰ ਜ਼ਿਲ੍ਹੇ ਦੇ ਵਿੱਚ ਦਫ਼ਤਰ ਬਣ ਜਾਣ ਤੇ ਵੱਡੀ ਸਹੂਲਤ ਬਣਦੀ ਹੈ, ਲੋਕ ਉੱਥੇ ਜਾ ਕੇ ਸੌਖੇ ਢੰਗ ਨਾਲ ਜਥੇਬੰਦੀ ਨਾਲ ਲੈਣਾ ਬਣਾ ਸਕਦੇ।
ਜਿਹੜਾ ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਦਫ਼ਤਰ ਖੋਲ੍ਹਿਆ ਮਾਨਸਾ ਦੇ ਵਿੱਚ, ਉੱਥੇ ਵਿਸ਼ੇਸ਼ ਤੌਰ ਤੇ ਸੂਬੇ ਦੇ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਵੀ ਪਹੁੰਚੇ ਹੈ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸੰਯੁਕਤ ਮੋਰਚੇ ਨਾਲ ਜੁੜੇ ਹੋਏ ਉਹ ਸਾਰੇ ਇੱਥੇ ਪਹੁੰਚੇ ਹੈ। ਲੋਕਾਂ ਨੂੰ ਸੱਦਾ ਇਹ ਹੈ ਵੀ ਜਦੋਂ ਕਿ ਅੱਜ ਕੱਲ੍ਹ ਜਿਹੜੇ ਜਿਵੇਂ ਵਕੀਲਾਂ ਕੋਲੋਂ ਕੋਈ ਪੀੜਤ ਕਿਸਾਨ ਜਾਂਦਾ ਜਾਂ ਕਿਤੇ ਹੋਰ ਨੇੜੇ ਤੇੜੇ ਪੀੜਤ ਕਿਸਾਨ ਜਾਂਦਾ, ਉੱਥੇ ਕਹਿ ਦਿੰਦੇ ਆ ਵੀ ਹੁਣ ਕਿਸਾਨ ਯੂਨੀਅਨ ਦਾ ਕੰਮ ਰਹਿ ਗਿਆ, ਉੱਥੇ ਜਾਓ ਜੀ। ਕੁਰਕੀ ਹੋਵੇ, ਨਿਲਾਮੀ ਹੋਵੇ, ਚਾਹੇ ਕਿਸੇ ਨੂੰ ਕਰਜ਼ੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਕਰਨਾ ਹੋਵੇ, ਤਾਂ ਲੋਕਾਂ ਨੂੰ ਇਹ ਸੱਦਾ ਗਾ ਕਿ ਜਦੋਂ ਮਾਤਾ ਸੁੰਦਰੀ ਕਾਲਜ ਦੇ ਨਾਲ ਖੂੰਜੇ ਦੇ ਉੱਤੇ, ਜਿੱਥੇ ਦੂਜਾ ਭਵਨ ਹੈਗਾ ਆਪਣਾ ਕਾਮਰੇਡ ਵਾਲਾ, ਉਹਦੇ ਖੂੰਜੇ ਦੇ ਉੱਤੇ ਆਪਣਾ ਦਫ਼ਤਰ ਬੀਕੇਯੂ ਡਕੌਂਦਾ ਦਾ ਖੁੱਲ੍ਹਾ। ਕਿਸੇ ਨੂੰ ਵੀ ਬੈਂਕ ਵੱਲੋਂ, ਪੁਲਿਸ ਵੱਲੋਂ, ਤਰਨਾਟ ਲੋਕਾਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਹੁੰਦਾ, ਇੱਥੇ ਆਓ। ਇੱਥੇ ਫਿਰ ਆਪਣਾ ਜਿਹੜਾ ਬੰਦਾ ਬੈਠਾ ਉਹ ਪੱਕਾ, ਉਹਦੇ ਕੋਲੇ ਹਾਜ਼ਰੀ ਲਵਾ ਕੇ ਉਹਦਾ ਪੱਕਾ ਹੱਲ ਕੀਤਾ ਜਾਊਗਾ। ਇਹ ਨਹੀਂ ਹੈਗਾ ਵੀ ਅ, ਤਰਨਾਟ ਲੋਕਾਂ ਵੱਲੋਂ ਛੋਟੇ ਕਿਸਾਨਾਂ ਨੂੰ ਦੱਬਿਆ ਜਾਵੇ ਜਾਂ ਜ਼ਮੀਨਾਂ ਦੇ ਉੱਤੇ ਜਿਹੜੇ ਭੂ ਮਾਫੀਏ ਨੇ ਲਗਾਤਾਰ ਕਬਜ਼ਾ ਕਰਦੇ ਆ, ਉਹਨਾਂ ਨੂੰ ਖੁੱਲ੍ਹ ਦਿੱਤੀ ਜਾਊਗੀ। ਇਹ ਬੀਕੇਯੂ ਡਕੌਂਦਾ ਦੇ ਦਫ਼ਤਰ ਦਾ ਇਹ ਅਸਲ ਅਸਲੀ ਮਨੋਰਥ ਇਹ ਹੈ ਵੀ ਇੱਥੇ ਪੀੜਤ ਆ ਕੇ ਆਪਣਾ ਦੁੱਖ ਰੋ ਸਕਦਾ, ਉਹਦਾ ਇੱਕ ਸੌ ਇੱਕ ਪਰਸੈਂਟ ਜਿਹੜਾ ਕੋਸ਼ਿਸ਼ ਕਰਾਂਗੇ ਹੱਲ ਇਸ ਦਫ਼ਤਰ ਦੇ ਵਿੱਚ ਹੋਇਆ ਕਰੂਗਾ।